ਗੁਲਾਬ ਦਿਆ ਫੁੱਲਾ ਜੀ, ਕਿੱਥੇ ਤੈਨੂੰ ਰੱਖਾਂ ਸਾਂਭ ਕੇ।
ਖਿੜ ਜਾ ਖਿੜ ਜਾ ਗੁਲਾਬ ਦਿਆ ਫੁੱਲਾ, ਗੁਲਾਬ ਦਿਆ ਫੁੱਲਾ, ਮੈਂ ਕਿੱਥੇ ਤੈਨੂੰ ਰੱਖਾਂ ਸਾਂਭ ਕੇ।
ਕਾਂਚੀ ਵਾਲੇ ਨੇ ਜੀ ਘਰ ਸਾਡੇ ਆਉਣਾ ਤੇ ਅੱਜ ਫੇਰਾ ਪਾਉਣਾ ਤੇ ਫੇਰ ਸਾਡੇ ਦੁੱਖ ਸੁਣਨੇ।
ਕਾਂਚੀ ਵਾਲੇ ਨੇ ਘਰ ਸਾਡੇ ਆਉਣਾ ਜੀ, ਅੱਜ ਫੇਰਾ ਪਾਉਣਾ ਤੇ ਫੇਰ ਸਾਡੇ ਦੁੱਖ ਸੁਣਨੇ।
ਕਾਂਚੀ ਵਾਲੇ ਨੇ ਜੀ ਘਰ ਸਾਡੇ ਆਉਣਾ ਤੇ ਅੱਜ ਫੇਰਾ ਪਾਉਣਾ ਜੀ, ਫੇਰ ਸਾਡੇ ਦੁੱਖ ਸੁਣਨੇ।
ਕਾਂਚੀ ਵਾਲੇ ਨੇ ਘਰ ਸਾਡੇ ਆਉਣਾ ਜੀ, ਅੱਜ ਫੇਰਾ ਪਾਉਣਾ ਤੇ ਫੇਰ ਸਾਡੇ
ਵਿਦੇਸ਼ਾਂ ਵਿੱਚ ਵਸਦੀਆਂ ਸਮੂਹ ਸੰਗਤਾਂ ਨੂੰ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਇਸ ਸੰਦਰਭ ਵਿੱਚ ਸਮੂਹ ਨਗਰ ਦੀ ਸੰਗਤ ਵੱਲੋਂ ਪ੍ਰਭਾਤ ਫੇਰੀਆਂ ਆਰੰਭ ਕੀਤੀਆਂ ਹੋਈਆਂ ਹਨ। ਕਮੇਟੀ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਔਰ ਬਹੁਤ ਜ਼ਿਆਦਾ ਉਤਸ਼ਾਹ ਹੈ ਔਰ ਉਤਸ਼ਾਹ ਦੇ ਨਾਲ ਨਾਲ ਕਮੇਟੀ ਵੀ, ਨਗਰ ਨਿਵਾਸੀ ਵੀ, ਪੰਚਾਇਤ ਦੇ ਤੌਰ ਤੇ ਅਸੀਂ ਸਮੂਹ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਰਵਿਦਾਸ ਮਹਾਰਾਜ ਦੀਆਂ, guru ravidass ਮਹਾਰਾਜ ਦੀਆਂ ਜਿਹੜੀਆਂ ਸਿੱਖਿਆਵਾਂ ਨੇ ਉਹਨਾਂ ਤੇ ਆਪਾਂ ਚੱਲਣਾ ਔਰ ਉਹਨਾਂ ਦਾ ਜੋ ਡਾਕਟਰ BR Ambedkar Sahib ਦਾ ਮਿਸ਼ਨ ਹੈ ਵੀ ਜੁੜ ਕੇ ਰਹਿਣਾ, ਮਿਲ ਕੇ ਰਹਿਣਾ ਔਰ ਮਿਲ ਕੇ ਹੀ ਸੰਘਰਸ਼ ਹੋ ਸਕਦਾ ਔਰ ਸੰਘਰਸ਼ ਤੋਂ ਬਾਅਦ ਹੀ ਜਿੱਤ ਪ੍ਰਾਪਤ ਹੋ ਸਕਦੀ ਹੈ। ਸੋ ਉਹਨਾਂ ਨੇ ਆਪਣੀ ਬਾਣੀ ਵਿੱਚ ਵੀ ਬਹੁਤ ਕ੍ਰਾਂਤੀਕਾਰੀ ਜਿਹੜੇ ਸ਼ਬਦ ਆ ਉਹ ਉਚਾਰਨ ਕੀਤੇ ਆ। ਅਸੀਂ ਉਹ ਸ਼ਬਦਾਂ ਦਾ ਮਹੱਤਵ ਜਾਣਦੇ ਹੋਏ ਸਾਰਿਆਂ ਨੇ ਮਿਲ ਜੁਲ ਕੇ ਇਹ ਗੁਰਪੁਰਬ ਵੀ ਮਨਾਉਣਾ ਔਰ ਬਾਅਦ ਵਿੱਚ ਵੀ ਏਕਾ ਰੱਖਣਾ, ਇਕੱਠ ਰੱਖਣਾ, ਏਕਤਾ ਰੱਖਣੀ ਆ। ਔਰ ਮੇਰੀ ਨਗਰ ਨਿਵਾਸੀਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਆਪਾਂ ਯੋਗਦਾਨ ਪਾਈਏ ਔਰ ਜਿੱਥੇ ਜਿੱਥੇ ਅਸੀਂ ਮਹਾਂਪੁਰਸ਼ਾਂ ਦੇ ਜਨਮ ਦਿਨ ਮਨਾਉਂਦੇ ਆ ਉਹਦੇ ਨਾਲ ਨਾਲ ਅਸੀਂ ਸਿੱਖਿਆ ਵੀ ਗ੍ਰਹਿਣ ਕਰੀਏ ਤਾਂ ਜੋ ਸਾਡਾ ਸਮਾਜ ਜਿਹੜਾ ਉਹ ਬੁਲੰਦੀਆਂ ਨੂੰ ਛੂਹੇ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ, ਧੰਨ ਗੁਰਦੇਵ।
ਜੈ ਗੁਰਦੇਵ, ਧੰਨ ਗੁਰਦੇਵ, ਜੈ ਸਤਿਗੁਰੂ ਰਵਿਦਾਸ ਮਹਾਰਾਜ ਜੀ। ਸਮੂਹ ਸੰਗਤ ਨੂੰ, ਆਲ ਵਰਲਡ ਦੇ ਵਿੱਚ, ਦੇਸ਼ਾਂ ਵਿਦੇਸ਼ਾਂ 'ਚ ਬੈਠੀ ਸੰਗਤ ਨੂੰ ਸੱਚੇ ਪਾਤਸ਼ਾਹ ਧੰਨ ਧੰਨ ਗੁਰੂ ਰਵਿਦਾਸ ਮਹਾਰਾਜ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ ਜੀ। ਪਿੰਡ ਮਾਂਗਟ ਦੀ ਸੰਗਤ ਦੁਆਰਾ ਬਹੁਤ ਬਹੁਤ ਸਹਿਯੋਗ, ਅਪਾਰ ਕਿਰਪਾ ਸਤਿਗੁਰ ਦੀ ਉਹਨਾਂ ਤੇ। ਇਸ ਵਾਰ 2025 ਜੋ 9 ਫਰਵਰੀ 2025 ਨੂੰ ਨਗਰ ਕੀਰਤਨ ਆਰੰਭ ਹੋਣਗੇ ਤੇ 10 ਫਰਵਰੀ ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। 12 ਫਰਵਰੀ ਦਿਨ ਬੁੱਧਵਾਰ ਨੂੰ ਅਖੰਡ ਪਾਠ ਦੇ ਭੋਗ ਅਤੇ ਸਾਰੇ ਹੀ ਨਗਰ ਦੇ ਵਿੱਚ ਜੋ ਪਰਕਰਮਾ ਹੋਣਗੀਆਂ ਅਤੇ ਗੁਰੂ ਕੇ ਲੰਗਰ ਅਟੁੱਟ ਵਰਤਾਏ ਜਾਣਗੇ। ਸਾਰੀਆਂ ਸੰਗਤਾਂ ਨੇ ਸਹਿਯੋਗ ਦੇਣਾ ਹੈ। ਗੁਰੂ ਘਰ ਦੀਆਂ ਜੋ ਸੇਵਾਵਾਂ ਨੇ, ਉਹਨਾਂ ਵਿੱਚ ਸਾਰੀਆਂ ਸੰਗਤਾਂ ਨੇ ਸਹਿਯੋਗ ਦੇ ਕੇ, ਆਪਣੀਆਂ ਸੇਵਾ ਦੇ ਕੇ ਲਾਭ ਉਠਾਉਣਾ ਹੈ। ਸਰਦਾਰ ਲਾਲ ਸਿੰਘ ਜੀ, ਉਹਨਾਂ ਵੱਲੋਂ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੀ ਸੇਵਾ ਵਾਸਤੇ ਚੱਲ ਰਹੀਆਂ ਸੇਵਾਵਾਂ ਵਿੱਚ 11,000 ਦੀ ਸੇਵਾ ਕੀਤੀ ਗਈ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਉਹਨਾਂ ਦੀਆਂ ਕਮਾਈਆਂ 'ਚ ਬਰਕਤ ਪਾਉਣ, ਮਿਹਰ ਭਰੇ ਹੱਥ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਜੈ ਗੁਰਦੇਵ, ਧੰਨ ਗੁਰਦੇਵ।
ਅੱਜ ਸਾਡੇ ਸਾਰੇ ਹੀ ਸਮੂਹ ਸੰਗਤਾਂ ਪਿੰਡ ਮਾਂਗਟ, ਜ਼ਿਲ੍ਹਾ ludhiana, ਜੋ ਲਗਾਤਾਰ ਹੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀ ਜੋ ਵਿਚਾਰਧਾਰਾ ਤੇ ਸਾਡੇ ਪ੍ਰਬੰਧਕ ਕਮੇਟੀਆਂ, ਸਾਡੇ ਸਰਪੰਚ ਸਾਹਿਬ ਉਹਨਾਂ ਤੇ ਲਗਾਤਾਰ ਜ਼ੋਰ ਦੇ ਰਹੇ ਨੇ। ਸੋ ਸਾਰੀਆਂ ਹੀ ਸੰਗਤਾਂ ਨੂੰ ਸਾਡੇ ਪੂਰੇ ਭਾਰਤ ਵਸ ਔਰ ਜੋ ਦੇਸਾਂ ਪ੍ਰਦੇਸਾਂ ਵਿੱਚ ਵਸਦੀਆਂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਦੀਆਂ ਲੱਖ ਲੱਖ ਮੁਬਾਰਕਾਂ। ਔਰ ਸਾਡੇ ਵੱਲੋਂ ਸਾਡੇ Bhim Army ਭਾਰਤ ਏਕਤਾ ਮਿਸ਼ਨ, ਜੋ ਕਿ ਭਾਰਤ ਦਾ ਸੰਗਠਨ ਐਡਵੋਕੇਟ ਚੰਦਰ ਸ਼ੇਖਰ ਆਜ਼ਾਦ ਜੀ ਦਾ, ਉਹਨਾਂ ਵੱਲੋਂ ਵੀ ਸਾਰੇ ਹੀ ਭਾਰਤ ਵਾਸੀਆਂ ਨੂੰ ਜਨਮ ਦਿਨ ਦੀਆਂ ਸਤਿਗੁਰੂ ਰਵਿਦਾਸ ਮਹਾਰਾਜ ਦੀਆਂ ਬਹੁਤ ਬਹੁਤ ਮੁਬਾਰਕਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ। ਮੈਨੂੰ ਹਾਰ ਬਣਾ ਦੇ ਨੀ ਮਾਲਣੇ ਗੁਰਾਂ ਦੇ ਗਲ ਵਿੱਚ ਪਾਉਣਾ।
ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨਾ ਛੂਟੇ ਸਗਲ ਪਸਾਰੇ। ਨਾਮ ਤੇਰੋ ਰਾਖਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਰਾਖਨੋ, ਨਾਮ ਤੇਰੋ ਉਰਸਾ, ਨਾਮ ਤੇਰੋ ਕੇਸਰ ਲੇਸ਼ ਵਿਕਾਰੇ, ਨਾਮ ਤੇਰੋ ਆਰਤੀ ਮਗਨ ਮੁਰਾਰੇ, ਹਰ ਕੇ ਨਾਮ ਬਿਨਾ ਛੂਟੇ ਸਗਲ ਪਸਾਰੇ। ਨਾਮ ਤੇਰੋ ਆਵਲਾ, ਨਾਮ ਤੇਰੋ ਚੰਦਨੋ, ਨਾਮ ਤੇਰੋ ਅੰਬਰਲਾ, ਨਾਮ ਤੇਰੋ ਚੰਦਨੋ, ਘਟ ਜਪੇ ਨਾਮ ਲੋ ਤੁਝ ਕੋ ਜਾਏ, ਨਾਮ ਤੇਰੋ ਆਰਤੀ ਮਦਨ ਮੁਰਾਰੇ, ਹਰ ਕੇ ਨਾਮ ਬਿਨਾ ਛੂਟੇ ਸਗਲ ਪਸਾਰੇ। ਨਾਮ ਤੇਰੋ ਆਰਤੀ ਮਦਨ ਮੁਰਾਰੇ, ਨਾਮ ਤੇਰੋ
ਨਾਮ ਤੇਰੋ ਬਾਤੀ, ਨਾਮ ਤੇਰੋ ਦੀਵਾ, ਨਾਮ ਤੇਰੋ ਬਾਤੀ, ਨਾਮ ਤੇਰੋ ਤੇਲ, ਮਾਹੇ ਪਸਾਰੇ, ਨਾਮ ਤੇਰੋ ਆਰਤੀ, ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਛੂਟੇ ਸਗਲ ਪਸਾਰੇ।
ਨਾਮ ਤੇਰੋ ਕੀ ਜੋਤ ਲਗਾਈ,
ਨਾਮ ਤੇਰੋ ਕੀ ਜੋਤ ਲਗਾਈ, ਭਇਓ ਉਜਿਆਰੋ ਅਵਰ ਸਗਲਾਰੇ। ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨਾ ਛੂਟੇ ਸਗਲ ਪਸਾਰੇ। ਨਾਮ ਤੇਰੋ ਧਾਗਾ, ਨਾਮ ਫੁੱਲ ਮਾਲਾ, ਨਾਮ ਤੇਰੋ ਧਾਗਾ, ਨਾਮ ਫੁੱਲ ਮਾਲਾ, ਪਾਰ ਉਤਾਰਾ ਸਗਲ ਦੁਖਾਰੇ, ਨਾਮ ਤੇਰੋ ਆਰਤੀ।
ਬਾਣੀ ਦੇ ਸਾਗਰ, ਇਹ ਪਾਵਨ ਪਵਿੱਤਰ ਮੁਖਵਾਕ ਇਲਾਹੀ ਬਾਣੀ ਦਾ, ਧੁਰ ਕੀ ਬਾਣੀ ਦਾ, ਦਰਗਾਹੀ ਬਾਣੀ ਦਾ ਸਤਿਗੁਰੂ ਜੀ ਪੰਚਮ ਪਾਤਸ਼ਾਹ ਸੋਰਠ ਰਾਗ ਦੇ ਅੰਦਰ ਉਚਾਰਨ ਕਰਦੇ ਆ। ਸੋਰਠ ਮਹੱਲਾ ਪੰਜਵਾਂ। ਗੁਰ ਪੂਰਾ ਭੇਟਿਓ ਵਡਭਾਗੀ, ਮਨੇ ਭਇਆ ਪਰਗਾਸਾ। ਸਤਿਗੁਰੂ ਜੀ ਪ੍ਰਮਾਣ ਕਰਦੇ, ਜਿਸ ਤਰ੍ਹਾਂ ਕਿਹਾ, ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾਂ ਖਾਵੈ। ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ। ਦੇ ਮਹਾਂਵਾਕਾਂ ਅਨੁਸਾਰ ਵੱਡੇ ਭਾਗ ਭੇਟੇ ਗੁਰਦੇਵਾ, ਕੋਟ ਅਪਰਾਧ ਮਿਟੇ ਹਰ ਸੇਵਾ। ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਆਪਣੇ ਪ੍ਰਮਾਤਮਾ ਦਾ, ਵਾਹਿਗੁਰੂ ਦਾ ਸਿਮਰਨ ਕੀਤਾ ਹੈ, ਕੋਟ ਅਪਰਾਧ ਮਿਟੇ ਹਰ ਸੇਵਾ। ਸਤਿਗੁਰੂ ਜੀ ਕਹਿੰਦੇ, ਜਿਨ੍ਹਾਂ ਨੇ ਸੇਵਾ ਸਿਮਰਨ ਕੀਤੀ ਹੈ, ਪ੍ਰਮਾਤਮਾ ਦਾ ਨਾਮ ਜਪਿਆ ਹੈ, ਅੰਮ੍ਰਿਤ ਵੇਲੇ ਦੀ ਸੰਭਾਲ ਕੀਤੀ ਹੈ, ਤੇ ਗੁਰੂ ਜੀ ਕਹਿੰਦੇ, ਕਰੋੜਾਂ ਹੀ ਅਪਰਾਧ ਕੀਤੇ ਉਹਨਾਂ, ਪਾਪ ਕੀਤੇ ਹਨ ਤੇ ਮਿਟੇ ਹਰ ਸੇਵਾ। ਕਹਿੰਦੇ ਗੁਰੂ ਦਾ ਸਿਮਰਨ ਕਰਕੇ, ਬੰਦਗੀ ਕਰਕੇ, ਸੇਵਾ ਕਰਕੇ ਉਹ ਪਾਪਾਂ ਦਾ ਨਾਸ ਹੋ ਜਾਂਦਾ ਹੈ। ਤੇ ਮਣੇ ਭਇਆ ਪਰਗਾਸਾ, ਕੋਈ ਨਾ ਪਹੁੰਚਣ ਹਾਰਾ ਦੂਜਾ, ਆਪਣੇ ਸਾਹਿਬ ਕਾ ਭਰਵਾਸਾ। ਕਹਿੰਦੇ ਜਿਨ੍ਹਾਂ ਨੂੰ ਭਰੋਸਾ ਹੈ, ਉਸ ਅਕਾਲ ਪੁਰਖ ਵਾਹਿਗੁਰੂ ਤੇ ਭਰੋਸਾ ਹੈ, ਜਿਵੇਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ ਨਾ, ਜਿਨ੍ਹਾਂ ਨੂੰ ਭਰੋਸਾ ਨਹੀਂ ਉਹਨਾਂ ਵਾਸਤੇ ਦੱਸਦੇ ਆ, ਤੇ ਪੰਜਵੇਂ ਪਾਤਸ਼ਾਹ ਕਹਿੰਦੇ ਜਿਨ੍ਹਾਂ ਨੂੰ ਭਰੋਸਾ ਹੈ, ਕੋਇ ਨਾ ਪਹੁੰਚਣ ਹਾਰਾ, ਦੂਜਾ ਆਪਣੇ ਸਾਹਿਬ ਕਾ ਭਰਵਾਸਾ। ਕਹਿੰਦੇ ਉਹਨਾਂ ਦੇ ਲਾਗੇ ਫਿਰ ਕੋਈ ਨਹੀਂ ਆਉਂਦਾ, ਨਾ ਕੋਈ ਜੰਮ ਆਉਂਦਾ ਹੈ, ਨਾ ਕੋਈ ਹੋਰ ਚੀਜ਼ ਆਉਂਦੀ ਹੈ। ਜਿਨ੍ਹਾਂ ਨੂੰ ਕੇਵਲ ਤੇ ਕੇਵਲ ਆਪਣੇ ਪਰਮਾਤਮਾ ਤੇ ਭਰੋਸਾ ਹੈ, ਆਪਣੇ ਸਤਿਗੁਰ ਕੇ ਬਲਿਹਾਰੀ। ਪੰਚਮ ਪਾਤਸ਼ਾਹ ਕਹਿੰਦੇ, ਮੈਂ ਦਾਤੇ ਤੋਂ ਬਲਿਹਾਰ ਜਾਂਦਾ, ਸਦਕੇ ਜਾਂਦਾ ਹੈ ਤੇ ਆਗੇ ਸੁਖ ਪਾਛੇ ਸੁਖ ਸਹਿਜਾ, ਘਰ ਆਨੰਦ ਹਮਾਰੇ। ਜਿਨ੍ਹਾਂ ਦੇ ਅੰਦਰ ਵਾਹਿਗੁਰੂ ਵਸ ਗਿਆ ਹੈ, ਉਹਨਾਂ ਦੇ ਫਿਰ ਅੰਦਰ ਵੀ ਸੁੱਖ ਹੈ, ਬਾਹਰ ਵੀ ਸੁੱਖ ਹੈ, ਸਹਿਜ ਵੀ ਮਿਲ ਜਾਂਦੀ ਹੈ ਤੇ ਘਰ ਦੇ ਵਿੱਚ ਆਨੰਦ ਹੋ ਜਾਂਦਾ ਹੈ। ਇਹ ਜਿਹੜਾ ਸਰੀਰ ਹੈ ਨਾ, ਸਾਡਾ ਘਰ ਦੱਸਿਆ ਗਿਆ, ਪਿੰਡ ਦੱਸਿਆ ਗਿਆ, ਇਹਨਾਂ ਨੂੰ ਹਾੜ ਮਾਸ ਨਾੜੀਆਂ ਦਾ ਪਿੰਜਰਾ ਦੱਸਿਆ। ਜਿਵੇਂ ਧੰਨ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਆ, ਜਲ ਕੀ ਭੀਤ ਪਵਨ ਕਾ ਖੰਭਾ, ਰਕਤ ਬੂੰਦ ਕਾ ਗਾਰਾ, ਹਾੜ ਮਾਸ ਨਾੜੀ ਕੋ ਪਿੰਜਰਾ, ਪੰਖੀ ਬਸੇ ਵਿਚਾਰਾ। ਧੰਨ ਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਇਹ ਹਾੜ ਮਾਸ ਨਾੜੀਆਂ ਦਾ ਪਿੰਜਰਾ ਹੈ ਤੇ ਭਾਈ ਇਹਦੇ ਵਿੱਚ ਪੰਛੀ ਵਸਦਾ ਹੈ। ਪੰਛੀ ਕੌਣ ਵਸ ਰਿਹਾ ਹੈ? ਉਹ ਮਾਲਕ ਵਸਦਾ ਹੈ, ਪਰਮਾਤਮਾ ਵਸ ਰਿਹਾ ਹੈ। ਤੇ ਸਤਿਗੁਰੂ ਜੀ ਕਹਿੰਦੇ, ਪ੍ਰਾਨੀ ਕਿਆ ਮੇਰਾ ਕਿਆ ਤੇਰਾ, ਜੈਸੇ ਤਰਵਰ ਪੰਖ ਬਸੇਰਾ। ਕਹਿੰਦੇ ਓ ਭਲਿਆ, ਕਿਉਂ ਮੇਰਾ ਤੇਰਾ ਵਿੱਚ ਵਸਿਆ? ਆ ਜੀਵਾਂ ਕਰਿਆ ਤੇ ਪਰਮਾਤਮਾ ਦਾ ਨਾਮ ਜਪ ਕੇ ਨਾ, ਸਿਮਰਨ ਕਰਕੇ, ਜਿਵੇਂ ਮਹਾਂਪੁਰਸ਼ਾਂ ਨੇ, ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਜੀ ਰਾਮ ਦੇ ਭਗਤੀ ਲਾਏ, ਹਰ ਸਿਉ ਲੈਨ ਮਿਲਾਏ। ਜਿਹੜੇ ਮਹਾਂਪੁਰਸ਼ ਹੁੰਦੇ ਨਾ, ਗੁਰੂ ਦੇ ਪਿਆਰੇ ਹੁੰਦੇ, ਜਿਹੜੇ ਬੰਦਗੀ ਕਰਕੇ ਜਾਂਦੇ ਨੇ, ਜਿਵੇਂ ਆਪਾਂ ਧੰਨ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ, ਦਸਵੇਂ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਮਨਾਇਆ, ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਇਆ, ਛੋਟੇ ਛੋਟੇ ਦਸਵੇਂ ਪਾਤਸ਼ਾਹ ਦੇ ਨੰਨ੍ਹੇ ਨੰਨ੍ਹੇ ਬੱਚਿਆਂ ਦੀ ਆਪਾਂ ਸ਼ਹੀਦੀ ਵੀ ਮਨਾਈ ਆ ਪਿੱਛੇ। ਤੇ ਸਾਧ ਸੰਗਤ, ਧੰਨ ਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਮਨਾਉਣਾ ਆਪਾਂ 12 ਤਰੀਕ ਨੂੰ ਆ ਰਿਹਾ, ਬੜੀ ਉਤਸ਼ਾਹ ਸੰਗਤਾਂ ਦਾ, ਬੜਾ ਪਿਆਰ। ਤੇ ਸਤਿਗੁਰੂ ਜੀ ਕਹਿੰਦੇ, ਜਿਹੜੇ ਇਹੋ ਜਿਹੇ ਮਹਾਂਪੁਰਸ਼ ਹੁੰਦੇ ਹਨ, ਉਹ ਜਨਮ ਮਰਨ ਦੋਹੂੰ ਮੈਂ ਨਾਹੀ। ਕਹਿੰਦੇ ਨਾ ਜੰਮਦੇ ਆ ਤੇ ਨਾ ਮਰਦੇ ਆ, ਇੱਕ ਵਾਰੀ ਦੁਨੀਆ ਤੇ ਆਉਂਦੇ ਜ਼ਰੂਰ ਆ। ਜਨਮ ਮਰਨ ਦੋਹੂੰ ਮੈਂ ਨਾਹੀ, ਜਨ ਪਰ ਉਪਕਾਰੀ ਆਏ। ਕਹਿੰਦੇ ਪਰ ਉਪਕਾਰ ਕਰਕੇ ਚਲੇ ਜਾਂਦੇ ਆ।
ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਬਿਨਾਂ ਕਹੇ ਹੀ ਇਸੇ ਤਰ੍ਹਾਂ ਜੇ ਸੱਦਾ ਆਵੇ ਜਾਂ ਨਾ ਆਵੇ, ਆਪਾਂ ਗੁਰੂ ਘਰ ਵੱਲੋਂ ਸੱਦਾ ਹੈ ਸਾਰੀਆਂ ਸੰਗਤਾਂ ਨੂੰ। ਸਾਰੀਆਂ ਸੰਗਤਾਂ ਨੇ ਹਰ ਰੋਜ਼ ਹੀ ਉਚੇਚੇ ਤੌਰ ਤੇ ਜ਼ਰੂਰ ਹਾਜ਼ਰੀ ਲਵਾਉਣੀ ਹੈ ਜੀ। ਮੈਂ ਬੇਨਤੀ ਕਰੂੰਗਾ ਸਰਪੰਚ ਸਾਹਿਬ ਮਾਸਟਰ ਕਮਲ ਚੰਦ ਧੀਰ ਜੀ ਕਿ ਅੱਜ ਦੀ ਪ੍ਰਭਾਤ ਫੇਰੀ ਜੋ ਕਿ ਕਰਵਾਈ ਗਈ ਹੈ, ਹਰਜੀਤ ਕੁਮਾਰ ਪੁੱਤਰ ਕਿਰਪਾ ਚੰਦ ਜੀ, ਉਹਨਾਂ ਨੂੰ ਸਿਰੋਪਾ ਦੀ ਗੁਰੂ ਘਰ ਵੱਲੋਂ ਬਖਸ਼ਿਸ਼ ਕਰਨ ਜੀ।
Jan Punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
subscribe ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ।